ਸਾਰੀ ਗੱਲ ਠੀਕ ਹੈ।
ਮਿਰਚਾਂ ਵੱਧ ਪਾ ਦੇ।
ਪਿੱਛੇ ਕਰ, ਪਿੱਛੇ ਕਰ, ਪਿੱਛੇ ਕਰ, ਟਾਈਟ ਕਰ ਲੈਣਾ ਤੂੰ।
ਜੈ ਜੈ ਸ਼੍ਰੀ ਰਾਮ।
ਆਜ ਪਿੱਛੇ ਟਾਈਟ ਕਰ।
ਬਸ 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 ਬਸ।
ਵੀਰੇ, ਇੱਕ ਨਾਲ ਆਜੋ ਮਾੜਾ ਜਿਹਾ।
ਨਾਲ ਹੋ ਜਾਓ।
ਸਾਹਮਣੇ ਦੇਖਿਓ। ਹਾਂਜੀ ਭਾਈ, ਭਾਈ, ਬਾਬਾ ਜੀ, ਹਲਕਾ ਕੈਮਰਾ ਪਿੱਛੇ। ਸਾਰੀ ਗੱਲ ਠੀਕ ਹੈ।
ਮਿਰਚਾਂ ਵੱਧ ਪਾ ਦੇ।
ਪਿੱਛੇ ਕਰ, ਪਿੱਛੇ ਕਰ, ਪਿੱਛੇ ਕਰ, ਟਾਈਟ ਕਰ ਲੈਣਾ ਤੂੰ।
ਜੈ ਜੈ ਸ਼੍ਰੀ ਰਾਮ।
ਆਜ ਪਿੱਛੇ ਟਾਈਟ ਕਰ।
ਬਸ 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 ਬਸ।
ਵੀਰੇ, ਇੱਕ ਨਾਲ ਆਜੋ ਮਾੜਾ ਜਿਹਾ।
ਨਾਲ ਹੋ ਜਾਓ।
ਸਾਹਮਣੇ ਦੇਖਿਓ। ਹਾਂਜੀ ਭਾਈ, ਭਾਈ, ਬਾਬਾ ਜੀ, ਹਲਕਾ ਕੈਮਰਾ ਪਿੱਛੇ।
Subscribe to One India channel and never miss an update.